ਯੋਗਾ ਕਰਨਾ ਮਾੜੀ ਗੱਲ ਨਹੀਂ ਹੈ ਚੰਗੀ ਗੱਲ ਹੈ ਐਕਸਰਸਾਈਜ਼ ਮੈਨੂੰ 30 35 ਸਾਲ ਹੋ ਗਏ ਯੋਗਾ ਕਰਦੇ ਨੂੰ ਪਰ ਇਹ ਤੁਹਾਨੂੰ ਕਿ ਮੈਂ ਹੁਣ ਜੀ ਗੁਰਦੁਆਰਿਆਂ ਚ ਰਹਿਣਾ ਤੇ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਲੱਤਾਂ ਤਾਂ ਨੂੰ ਤੇ ਸਿਰ ਠਾਣ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ ਮੈਂ ਸ਼ੁਕਰਾਂ ਇਸ ਗੱਲ ਦਾ ਗਲਤ ਗੱਲ ਹੈ ਗਲਤ ਗਲਤ ਹੈ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਹੁੰਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬੋਤਾ ਪਾਨੂੰ ਸਖਤੀ ਤੋਂ ਕੰਮ ਲੈਣਾ ਪੈਗਾ ਨਹੀਂ ਤਾਂ ਕੱਲ ਨੂੰ ਪਰਵਾਹ ਆਖਣਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਕਿ ਚੀਜ਼ ਹੈ ਵਾਹ ਜੀ ਖਾਲਸਾ ਸਾਹਿਬ ਵਾਹ ਜੀ ਕੀ ਫਤਿਹ ਮੈਨੂੰ ਨਹੀਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਰਮਾਂ ਦੇ ਵਿੱਚ ਯੋਗਾ ਕਰ ਰਹੀ ਹੈ ਯੋਗਾ ਡੀ ਨੂੰ ਸ਼ੋਅ ਕਰਨ ਵਾਸਤੇ ਮੈਂ ਯੋਗਾ ਡੀ ਇੱਥੇ ਮੈਂ ਯੋਗ ਕਰ ਰਹੀ ਹਾਂ ਯੋਗ ਬਹੁਤ ਚੰਗੀ ਚੰਗੀ ਗੱਲ ਹੈ ਸਰੀਰ ਨੂੰ ਤੰਦਰੁਸਤ ਰੱਖਦਾ ਔਰ ਹਰ ਇੱਕ ਗੱਲ ਦੇ ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਆਪਣੇ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ ਕੀਰਤਨ ਹੁੰਦਾ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਉੱਥੇ ਤੁਹਾਨੂੰ ਟਾਟੀ ਰਾਂਗੇ ਵੀ ਸੁਣਨ ਨੂੰ ਮਿਲੇਗਾ ਕੀਰਤਨ ਵੀ ਮਿਲੇਗਾ ਉੱਥੇ ਕਰ ਸਕਦੇ ਹੋ ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਜ਼ਾਦਾ ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਸੋ ਹਰ ਥਾਂ ਦੀ ਆਪਣੀ ਆਪਣੀ ਐਮਿਅਤ ਹੈ ਯੋਗਾ ਕਰਨਾ ਮਾੜੀ ਗੱਲ ਨਹੀਂ ਹੈ ਚੰਗੀ ਗੱਲ ਹੈ ਐਕਸਰਸਾਈਜ਼ ਮੈਨੂੰ 30 35 ਸਾਲ ਹੋ ਗਏ ਯੋਗਾ ਕਰਦੇ ਨੂੰ ਪਰ ਇਹ ਤੁਲਾ ਕਿ ਮੈਂ ਹੁਣ ਜੇ ਗੁਰਦੁਆਰਿਆਂ ਚ ਰਹਿਣਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਲੱਤਾਂ ਤਾਂ ਨੂੰ ਤੇ ਸਿਰ ਠਾਣ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ ਮੈਂ ਸ਼ੋਅ ਕਰਾਂ ਇਸ ਗੱਲ ਦਾ ਗਲਤ ਗੱਲ ਹੈ ਗਲਤ ਗਲਤ ਹੈ ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਸੇਵਾਦਾਰਾਂ ਨੂੰ ਚੁੱਕੰਨੇ ਰਹੋ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਹੁੰਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬੋਤਾ ਪਾਨੂੰ ਸ਼ਕਤੀ ਤੋਂ ਕੰਮ ਲੈਣਾ ਪੈਗਾ ਨਹੀਂ ਤਾਂ ਕੱਲ ਨੂੰ ਪਰਵਾਹ ਨਾ ਕਰਨਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਇੱਕ ਚੀਜ਼ ਹੈ ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ ਅਖਾੜੇ ਬਣਦੇ ਸੀ ਸੋ ਇਸ ਕਰਕੇ ਮੈਂ ਕਿ ਕੀਰਤਨੀ ਹੁੰਦੇ ਨਾਲ ਤੇ ਉਸ ਬੀਬੀ ਨੂੰ ਵੀ ਸੂਚਿਤ ਕਰਦਾ ਹਾਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੋਂ ਧਿਆਨ ਰੱਖਣ ਜਿੱਥੇ ਸ਼ਕਤੀ ਲੋੜ ਤੇ ਸ਼ਕਤੀ ਵਸਦੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਨਹੀਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ਮਾਂ ਦੇ ਵਿੱਚ ਯੋਗਾ ਕਰ ਰਹੀ ਹੈ। ਯੋਗਾ ਡੀ ਨੂੰ ਸ਼ੋਅ ਕਰਨ ਵਾਸਤੇ ਵੀ ਮੈਂ ਯੋਗਾ ਡੀ ਇੱਥੇ ਮੈਂ ਯੋਗ ਕਰ ਰਹੀ ਹਾਂ। ਯੋਗ ਬਹੁਤ ਚੰਗੀ ਚੰਗੀ ਗੱਲ ਹੈ ਸਰੀਰ ਨੂੰ ਤੰਦਰੁਸਤ ਰੱਖਦਾ। ਔਰ ਹਰ ਇੱਕ ਗੱਲ ਦੀ ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਆਪਣੇ ਅੰਦਰ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ ਕੀਰਤਨ ਦੀ। ਸ੍ਰੀ ਅਕਾਲ ਤਖਸਾਲ ਸਾਹਿਬ ਤੇ ਜਾਈਏ ਉੱਥੇ ਤੁਹਾਨੂੰ ਟਾਟੀ ਰਾਂਗੇ ਵੀ ਸੁਣਨ ਨੂੰ ਮਿਲੇਗਾ ਕੀਰਤਨ ਵੀ ਮਿਲੇਗਾ ਉੱਥੇ ਕਰ ਸਕਦੇ ਹਾਂ ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਜ਼ਾਦਾ ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਸੋ ਹਰ ਥਾਂ ਦੀ ਆਪਣੀ ਆਪਣੀ ਐਮਿਅਤ ਹੈ ਯੋਗਾ ਕਰਨਾ ਮਾੜੀ ਗੱਲ ਨਹੀਂ ਹੈ ਚੰਗੀ ਗੱਲ ਹੈ ਐਕਸਰਸਾਈਜ਼ ਮੈਨੂੰ 30 35 ਸਾਲ ਹੋ ਗਏ ਯੋਗਾ ਕਰਦੇ ਨੂੰ ਪਰ ਇਹ ਤੁਹਾਨੂੰ ਕਿ ਮੈਂ ਹੁਣ ਜੇ ਗੁਰਦੁਆਰਿਆਂ ਚ ਰਹਿਣਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਲੱਤਾਂ ਤਾਂ ਨੂੰ ਤੇ ਸਿਰ ਠਾਣ ਨੂੰ ਕਰਕੇ ਤੇ ਮੈਂ ਕਹਾਂ ਜੀ ਮੈਂ ਯੋਗਾ ਕਰਦਾ ਮੈਂ ਸ਼ੌਕ ਕਰਾਂ ਇਸ ਗੱਲ ਗਲਤ ਗੱਲ ਹੈ ਗਲਤ ਗਲਤ ਹੈ ਉਸ ਵੀ ਵੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਸੇਵਾਦਾਰਾਂ ਨੂੰ ਚੁੱਕੰਨੇ ਰਹੋ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਹੁੰਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬਤਾ ਤੁਹਾਨੂੰ ਸਖਤੀ ਤੋਂ ਕੰਮ ਲੈਣਾ ਪੈਗਾ ਨਹੀਂ ਤਾਂ ਕੱਲ ਨੂੰ ਪਰਵਾਹ ਨਾ ਕਰਨਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਜੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਇੱਕ ਚੀਜ਼ ਹੈ ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ ਅਖਾੜੇ ਬਣਦੇ ਸੀ ਸੋ ਇਸ ਕਰਕੇ ਮੈਂ ਕਿ ਕੀਤਨੀ ਹੁੰਦੇ ਨਾਲ ਤੇ ਉਸ ਬੀਬੀ ਨੂੰ ਵੀ ਸੂਚਿਤ ਕਰਦਾ ਹਾਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਕਿ ਤੋਂ ਧਿਆਨ ਰੱਖਣ ਜਿੱਥੇ ਸ਼ਕਤੀ ਡੋੜਤ ਸਕਤੀ ਵਫੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ